ਲੈ ਮੇਰਾ ਸਾਲਾ ਕੋਈ ਤਾਸ਼ ਖੇਡਣ ਵੀ ਨਹੀਂ ਆਉਂਦਾ ਅੱਜ ਕੱਲ੍ਹ। ਅੱਜ ਕੱਲ੍ਹ ਮੇਰੇ ਸਾਲੇ ਰਹੀ ਨਹੀਂ ਜਵਾਕ, ਜਿਹੜੇ ਹੈਗੇ ਆ ਬਾਹਰੇ ਜਾਈ ਜਾਂਦੇ ਆ। ਹੋਰ ਐਂ ਦਾ ਯਾਰ ਕੋਈ ਨਾ ਆਵੇ ਨਾ ਜਾਵੇ ਇੱਥੇ, ਕੀ ਕਰੀਏ ਦੱਸ ਬੰਦਾ ਲੈ ਕੀ ਕਰੇ ਇਕੱਲਾ ਬੈਠਾ। ਓਏ ਆ ਗਿਆ। ਕਿਉਂ ਜੀ, ਕਿਵੇਂ ਹੋ?
ਤੈਨੂੰ ਕੀ, ਮੈਂ ਚਾਹੇ ਜਿਵੇਂ ਮਰਜ਼ੀ ਹੋਵਾਂ, ਕਿਵੇਂ ਸੀਟੀਆਂ ਮਾਰਦਾ।
ਕੀ ਹੋ- ਕਿਵੇਂ ਭੱਜ ਕੇ ਜੇ ਪੈਣੀ ਆ, ਕੀ ਹੋ ਗਿਆ?
ਤੈਨੂੰ ਨਹੀਂ ਪਤਾ, ਭੱਜ ਕੇ ਪੈਂਦੇ ਆ। ਕੱਲ ਕੀ ਹੋਇਆ ਸੀ? ਨਾਰ ਕੋਲੇ ਬਿਠਾ ਕੇ ਤੁਰਿਆ ਮੈਨੂੰ।
ਉਹ ਹੋਰ ਦੱਸ ਫਿਰ ਕੀ ਭਾਵੇਂ ਦਾ ਕਰਾਂ ਮੈਂ ਦੱਸ, ਉਧਰੋਂ ਉਹ ਆ ਗਈ, ਹੁਣ ਦੱਸ ਮੇਰਾ ਕੀ ਕਸੂਰ ਹੈ ਇਹ 'ਚ?
ਉਧਰ ਫਿਰ ਤੂੰ ਆਈ ਨਹੀਂ ਸੀ ਵੀ ਮੈਨੂੰ ਤਾਂ ਲਿਜਾ ਸਕਦਾ ਸੀ, ਉਹਨੂੰ ਤਾਂ ਬਥੇਰਾ ਲੈ ਗਿਆ ਬਿਠਾ ਕੇ।
ਓਏ ਹੁਣ ਉਹਨੂੰ ਤਾਂ ਫਿਰ ਲੈ ਕੇ ਜਾਣੀ ਤੀ, ਹੁਣ ਵੀ ਘਰੇ ਵੀ ਚੱਲ, ਮਹਾ ਚੱਲ ਤੂੰ ਵਗ ਜੇਂਗੀ ਐ ਤੀ ਮੈਨੂੰ, ਮਹਾ ਚੱਲ ਉਧਰ ਵਗ ਜੂ।
ਲੈ ਵਗ ਜਾਏਗੀ, ਲੱਗ ਗਿਆ ਮੈਨੂੰ ਸਾਰਾ ਪਤਾ, ਬਥੇਰਾ ਪਿਆਰ ਕਰਦਾ ਤੂੰ ਉਹਨੂੰ, ਊਈਂ ਮੋਟੀ ਮੋਟੀ ਕਰੀ ਜਾਂਦਾ ਹੁੰਨਾ ਕਾ।
ਤਾਂ ਨੂੰ ਮੇਰੇ ਛਾਲੇ ਦੀ, ਮੈਂ ਤਾਂ ਤੈਨੂੰ ਬਚਾਉਣ ਦਾ ਮਾਰਾ ਉਧਰੋਂ ਆ ਗਿਆ।
ਤਾਂ ਹੀ ਤਾਂ ਮੈਨੂੰ ਬਿਠਾ ਕੇ ਉੱਥੇ ਤੁਰਿਆ।
ਹੋਰ ਦੱਸ ਕਿਵੇਂ ਆ?
ਆ ਹੋਰ ਦੱਸ, ਮਗਰੋਂ ਤੁਹਾਡਾ ਉਹ ਆ ਕੇ ਬ- ਬ- ਬੋਲਣ ਲੱਗ ਗਿਆ, ਉਹ ਜਿਹੜਾ ਰੱਖਿਆ ਸੀ ਤੁਸੀਂ।
ਕੀ ਕਹਿੰਦਾ ਤੀ?
ਕੀ ਕਹਿੰਦਾ ਸੀ ਉਹ? ਕਹਿੰਦਾ ਮੈਂ ਮੈਂ- ਨਹੀਂ ਮੈਂ ਦੱਸੂ।
ਕਿਹਨੂੰ?
ਲੈ ਕਿਹਨੂੰ, ਮੈਂ ਤੈਨੂੰ ਕਹੀ ਨੀ ਕਿ ਵੀ ਭਾਈ ਉਹ ਕੱਕੜ ਦਾ ਜਿਹੜਾ ਉਹਦੇ ਕਨੀ ਦੇਖ ਲਾ, ਉਹਦੇ ਕਨੀ ਦੇਖ ਲਾ, ਦੱਸ ਤੂੰ।
ਬੂਟਾ?
ਆਹੋ।
ਹਾਂ, ਕੀ ਕਹਿੰਦਾ ਸੀ?
ਕੀ ਕਹਿੰਦਾ ਸੀ? ਬਥੇਰਾ ਕੁਛ ਬੋਲਦਾ ਸੀ, ਕਹਿੰਦਾ ਨਹੀਂ ਮੇਰੇ ਨਾਲ ਗੱਲ ਕਰਨੀ ਦੱਸੂ।
ਹਾਂ, ਐਂ ਕਹਿੰਦਾ ਸੀ ਮੇਰਾ ਸਾਲਾ।
ਆਹੋ, ਨਹੀਂ ਕਹਿੰਦਾ ਕਿਸੇ ਨਾਲ ਹੋਰ ਕਰਾ ਗੱਲ।
ਅੱਛਾ, ਕਰਾ ਦੇ ਉਹਦੀ ਕਿਸੇ ਨਾਲ ਵਿਚਾਰੇ ਦੀ ਫਿਰ, ਹੋਰ ਕੀ ਆ ਭਾਈ।
ਕਿਉਂ, ਅੱਗੇ ਮੈਂ ਤੇਰੇ ਨਾਲ ਕਰਕੇ ਤ- ਤਰ ਗਈ।
ਉਹਦਾ ਵੀ ਚਾਰ ਦੇ ਟਿੱਬਿਆਂ ਤੇ ਪਾਣੀ ਜਿਹੜੀ ਭਾਵੇਂ ਦੇ।
ਆਹ ਟਿੱਬੇ ਤੇ ਬਣ ਜਾ, ਮੈਨੂੰ ਨਾ ਬੁਲਾਇਆ ਕਰਨ ਵਾਲੇ, ਮੈਂ ਨੀ ਤੈਨੂੰ ਬੁਲਾਉਣਾ ਹੈਗਾ।
ਹੋ ਕੀ ਗਿਆ ਦੱਸ ਦਿੰਦਾ।
ਮੈਂ ਤੈਨੂੰ ਦੱਸਦੀ ਗੱਲ, ਮੈਨੂੰ ਨਾ ਬੁਲਾਈ ਹੁਣ।
ਜਾ ਭੈਣ ਦੀ ਡਾਂਗ ਰਹਿ ਤੂੰ ਵੀ ਭੈਣ ਦੀ ਡਾਂਗ।
ਆਹੋ। ਤੂੰ ਲੈ, ਤੇਰੀ ਕੀ ਭੈਣ ਕਹਾ ਹੀ ਨੀ ਕੀ ਕਰਦਾ ਕੀ ਆ।
ਹਾਂ ਤੂੰ ਜਾ ਭੈਣ। ਇਹ ਸਾਲੇ ਦੀ ਦੱਸ ਵੀ ਹੁਣ ਇਹ ਆ ਔਖਾ ਹੀ ਆ ਦੀ ਭੈਣ ਦੇ ਡਾਂਗ ਕੋਈ ਲੱਭਣੀ ਪਊ ਸ਼ਿਕਾਰ ਇੱਧਰ ਆਹ, ਲਿਆਉਣਾ ਪਊ ਕੋਈ ਪਟੇਰਾ ਪੈਰ ਥੱਲੇ।
ਭੈਣ ਦੇ ਯਾਰ ਦਾ ਲੱਗੀ ਸੀ ਕੱਲ ਦਿਹਾੜੀ, ਰੁਪਈਏ ਸਾਰੀ ਲੱਗ ਗਏ।
ਭੈਣ ਦਾ ਖਸਮ ਨਾ ਹੋਵੇ ਤਾਂ ਅਜੇ ਮੈਨੂੰ ਕਹਿੰਦਾ ਛੀ ਛੀ, ਸਾਲਾ ਸ਼ੀਸ਼ੀ ਦਾ। ਭੈਣ ਦੇ ਖਸਮ ਸ਼ੀਸ਼ੀ ਚ ਹੁਣ ਕੀ ਅਹ, ਤੇਰਾ ਮੇ- ਫੇਰੇ ਰਹਿ ਗਏ ਤੇਰੇ, ਜਦੋਂ ਮੈਨੂੰ ਉੱਥੇ ਛੱਡ ਕੇ ਤੁਰਿਆ ਆ।
ਭੀੜੀ ਗਲੀ ਵਿੱਚ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ ਭੱਜ ਲਾ ਬੇਮੱਤ ਗਿਆ ਵਰਜਾਈ।
ਵੇ ਮੈਂ ਬੜੀ ਔਖੀ ਆ, ਚੁੱਪ ਕਰ ਜਾ ਤੂੰ।
ਮੈਂ ਸਖਾਲੀ ਦਾ ਮੈਂ ਕਰ
ਮੈਂ ਪਹਿਲੀ ਮਨ ਦੁਖੀ ਹੋਇਆ ਪਿਆ ਮੇਰਾ, ਕਿਤੇ ਉਹਦੇ ਵਾਲਾ ਗੁੱਸਾ ਸਾਰਾ ਤੇਰੇ ਤੇ ਨਾ ਲੈ ਜਾਏ।
ਸਖਾਲੀ ਦਾ ਮੈਂ ਕਰ ਦਿੰਨਾ।
ਹੈਂ?
ਕੁਛ ਨਹੀਂ ਭਰਜਾਈ, ਮੈਂ ਤਾਂ ਕਹਿਣਾ ਕਿੱਧਰ ਹੋਣੀ ਹੈਗੀ।
ਨਹੀਂ ਕੁਛ ਕਿਹਾ।
ਨਾ ਨਾ, ਅਰੇ ਕੁਛ ਨਹੀਂ ਪਤਾ।
ਹਾਂ, ਆਉਣਾ ਕਿੱਧਰੋਂ ਮੈਂ? ਇੱਧਰੋਂ ਆਈ ਆ, ਇੱਧਰ ਜਾਨੀ ਆ, ਦੱਸ।
ਮੈਂ ਤਾਂ ਇਹ ਪੁੱਛਦਾ ਸੀ ਇੱਧਰ ਕਿੱਧਰੋਂ ਕੰਮ ਤਾਂ ਕਰ ਜਿਹੜਾ ਕਿਹਾ ਸੀ ਮੈਂ ਤੈਨੂੰ ਅੱਜ।
ਕਿਹੜਾ ਕੰਮ?
ਓਹੀ ਗੱਲਬਾਤ ਹੋਰ ਨਾ ਕਿਸੇ ਪਾਸੇ ਮੇਰੀ ਕਰ ਦੇ ਟਾਂਕਾ ਫੱਟ, ਕੀ ਪਤਾ ਪੁੰਨ ਲੱਗ ਜੇ ਤੈਨੂੰ, ਸੁ- ਸਖਾਲੀ ਹੋ ਜਾਏਗੀ, ਔਖੀ ਜਿਹੀ ਹੋਈ ਫਿਰਦੀ ਆ।
ਕਿਹੜਾ? ਕਿਹਦੇ ਨਾਲ ਟਾਂਕਾ ਫਿੱਟ ਕਰਦਾ ਹੈ?
ਲੱਗ ਜੀ ਪੁੰਨ ਤੇਰਾ। ਛੜਿਆਂ ਦਾ ਪੁੰਨ ਲੱਗਦੀ ਹੁੰਦਾ ਹੈ।
ਕਿਹਦੇ ਨਾਲ ਕਰਦਾ?
ਦੇਖ ਲਾ ਕੋਈ ਭੈਣ ਦਿੰਨੇ ਤੇਰੇ ਨਿਗਾਹ ਚ ਹੋਣੀਆਂ ਭਿੜਦੀ ਹੁੰਦੀਆਂ। ਹਾਂ, ਸਾਡੇ ਵਰਗੇ ਹੈ ਕੁੜੀ ਹੈਗੀ ਆ।
ਅੱਛਾ, ਹੈਗੀ ਆ ਕੁੜੀ? ਕੁੜੀ ਹੈਗੀ ਇੱਕ। ਹੂੰ।
ਹੂੰ।
ਕਰਨੀ ਗੱਲ?
ਹਾਲੇ ਮੈਂ ਤਾਂ ਕਹਿਣਾ ਹੈ ਕਿ ਟਲਦਾ ਹੈ।
ਫਿਰ ਗੱਲ ਸੁਣ ਲੈ ਮੇਰੀ, ਜਿਵੇਂ ਤੂੰ ਨਾਰ ਕੋਲੇ ਬੋਲਦਾ ਸੀ ਉੱਥੇ ਬੈਠਾ ਨਾ ਖੇਤ ਤੇ ਜੇ ਹਾਂ।
ਜੇ ਨਹੀਂ ਉਹ ਤਾਂ ਚੱਲ ਇਹਨਾਂ ਪਤਾ ਚੱਲਦਾ, ਜੇ ਨਹੀਂ ਹੈਗੀ ਫਿਰ ਤੂੰ ਹੀ ਕਰ ਲੈ।
ਹੈਂ?
ਜੇ ਨਹੀਂ ਹੈਗੀ ਤੂੰ ਹੀ ਕਰ ਲੈ।
ਬੇ ਤੂੰ ਚੁੱਪ ਕਰ ਜਾ, ਮੈਂ ਤਾਂ ਛਿੱਤਰ ਨਾ ਖਾ ਲਈ ਕਿਤੇ।
ਆ ਮੈਂ ਇਹਨੇ ਉਹ ਕੋ ਕੋ ਕਰਦੀ ਹੁੰਦੀ ਆ ਤੇ।
ਕਿਉਂ, ਹੋਰ ਕੀ ਕਰਾਂ, ਹੋਰ ਕਿਵੇਂ ਕਰਾਂ, ਤੂੰ ਦੱਸ।
ਤੋ ਗੱਲ ਹੀ ਕਰ ਲਓ ਹੋਰ, ਮੈਂ ਤੈਨੂੰ ਹੋਰ
ਮੈਂ ਮਾਰੂ ਮੂੰਹ ਤੇ ਚਪੇੜਾ, ਚੋਦਿਆ ਬਣਿਆ ਕੱਲ ਦਾ ਜਵਾਕ ਆ ਤੂੰ, ਸ਼ਰਮ ਹੀ ਨਹੀਂ ਮੰਨਦਾ।
ਮੈਂ ਚਾਚਾ ਨਹੀਂ ਹੁੰਦਾ ਸੀ ਦੱਸਦਾ, ਚਾਚੇ ਨੂੰ ਕਿਹੜਾ ਪਤਾ ਲੱਗਦਾ ਕੁਛ?
ਚਾਚਾ ਭੈਣ ਦਾ ਖਸਮ ਹੈ ਪੱਕਾ, ਕਾਹਨੂੰ ਪੁੱਛਦਾ ਮੈਥੋਂ? ਚਾਚਾ ਚਾਚਾ ਲਾਈ ਤੂੰ ਫਿਰ ਚਾਚੇ ਦਾ ਨਾਂ ਕਿ ਲੈਤਾ, ਮੈਨੂੰ ਗੁੱਸਾ ਚੜਿਆ ਪਿਆ ਤੇ।
ਪਰ ਚਾਚੇ ਦਾ ਗੁੱਸਾ ਮੇਰੇ ਤੇ ਗੱਲ ਆਉਣੀ ਆ। ਕਿਉਂ, ਕੀ ਕਹਿੰਦਾ?
ਚਾਚਾ ਚਾਚਾ ਲਾਈ ਹੈਗੀ। ਬਸ ਚੁੱਪ ਕਰ ਤੂੰ, ਗਾਹਾਂ ਵਾਲੀਆਂ ਗੱਲਾਂ ਨਹੀਂ ਪੁੱਛਦੇ ਹੁੰਦੇ। ਤੂੰ ਹਜੇ ਨਿਆਣਾ ਗਾ, ਤੈਨੂੰ ਪਤਾ ਨਹੀਂ ਇਹ ਗੱਲਾਂ ਦਾ। ਹੂੰ।
ਲੱਗ ਜਾ ਸੀਨੇ ਨੀ ਆ ਕੇ ਠੰਡ ਕਾਲਜੇ ਪਾ ਦੇ ਹੈ ਨੀ।
ਲੈ ਕਦੋਂ ਦਾ ਨਿਕਲਿਆ ਤੜਕੇ ਦਾ ਚਾਹ ਪੀ ਕੇ, ਮੁੜ ਕੇ ਹੁਣ ਤੱਕ ਨਹੀਂ ਆਇਆ। ਐ ਨਹੀਂ ਰੋਟੀ ਖਾ ਲਾਂ ਟਾਈਮ ਤੇ ਆ ਕੇ, ਇਹਦੇ ਨਹੀਂ ਸੱਥਾਂ ਲੋਟ ਆਉਂਦੀ ਹੈਗਾ। ਕਿਵੇਂ ਲੰਘੀ ਜਾਂਦੇ ਚੁੱਪ ਕਰਕੇ ਬਲਜੀਤ?
ਓਹੋ, ਮੈਂ ਤਾਂ ਤਾਂ ਝਾਕੀ ਨਹੀਂ ਹੈਗੀ। ਆਹਾਂ ਧਿਆਨ ਜਾ ਇੱਧਰ ਬਸ ਵਗ ਗਿਆ ਉਹਦੇ ਕੰਨੀ।
ਨਹੀਂ ਕੱਦੂ ਕੁੱਦੂ ਲਿਆਈ ਤੇ ਕੱਲ ਤੂੰ ਸਾਡੇ ਖੇਤੋਂ?
ਨਾ ਨਾ ਦੀਦੀ, ਮੈਂ ਨਹੀਂ ਗਈ ਕੱਦੂ ਲੈਣ। ਮੈਂ ਤਾਂ ਆਖਿਆ ਉੱਥੇ ਤੁਹਾਡੇ ਖੇਤ ਬੰਦੇ ਬੁੰਦੇ ਲੱਗੇ ਮੈਨੇ, ਮੈਂ ਸੁਣਿਆ ਸੀ ਤੂੰ ਕਹਿੰਦੀ ਸੀ, ਕਹਿੰਦੀ ਅੱਜ ਬੰਦਿਆਂ ਨੇ ਜਾਣਾ, ਉਹਦੀ ਮਾਰੀ ਨਹੀਂ ਗਈ ਮੈਂ ਤਾਂ।
ਲੈ ਮੈਂ ਕੱਲ ਗਈ ਸੀ, ਤੂੰ ਮੈਨੂੰ ਦੱਸ ਦਿੰਦੀ।
ਆਲੂ ਪਕੌੜੇ ਧਰ ਲਏ, ਫਿਰ ਮੈਂ ਕਿਹਾ ਚੱਲ ਫੇਰ ਸਹੀ,
ਮੈਂ ਵੀ ਉੱਥੇ ਦੇਖੀ ਗਈ, ਮੈਂ ਬਲਜੀਤ ਆਈ ਨਹੀਂ ਹੈਗੀ, ਨਾ ਮੈਨੂੰ ਕਿਤੇ ਤੂੰ ਰਾਹ 'ਚ ਟੱਕਰੀ।
ਪਰ ਮੈਂ ਤਾਂ ਗਈ ਨਹੀਂ ਰਾਤ। ਫਿਰ ਮੈਂ ਜ- ਜ- ਜਾਵਾਂ ਤਾਂ ਤਾਂ ਹੀ ਟੱਕਰਾਂ, ਫਿਰ ਮੈਂ ਤਾਂ ਨੌਵੀਂ ਤੇ ਵਗ ਗਈ ਸੀ।
ਨਹੀਂ ਤੂੰ ਲਿਆਉਂਦੀ ਫੇਰ ਕੀ ਹੁੰਦਾ, ਨੌਵੀਂ ਤੇ ਬਾਗੀ ਤੂੰ।
ਨਹੀਂ ਮੈਂ ਤਾਂ ਲਾਹੌਰ ਆ, ਤੂੰ ਤਾਂ ਨਾ ਗਈ।
ਨਹੀਂ ਮੈਂ ਨਹੀਂ ਮੇਰੇ ਤਾਂ ਕੰਮ ਹੀ ਨਹੀਂ ਨਿਬੜਦਾ, ਕੀ ਕਰਾਂ ਮੈਂ ਤਾਂ ਹੁਣ ਤੇ ਬਾਰਾਂ ਵਜੇ ਪਏ ਨੇ।
ਤੂੰ ਉਹਨੂੰ ਨੀ ਡਾ ਕੇ ਰੱਖਦੀ ਕੰਮ ਤੇ ਚੌਵੀ ਘੰਟੇ ਜਦੋਂ।
ਨਹੀਂ ਕੰਮ ਦਾ ਡੱਕਾ ਨੀ ਤੋੜਦਾ, ਚਾਹ ਪੀਂਦਾ ਨਿਕਲਿਆ ਹੋਇਆ ਤੜਕੇ ਦਾ।
ਹਾਂ, ਚਾਹ ਪੀਂਦਾ ਡੰਡਾ ਚ।
ਉਹ ਤਾਂ ਤਾਸਾਂ ਤੂਸਾਂ ਜਿਹੜੇ ਨਾ ਇਹੀ ਨਹੀਂ ਠੀਕ ਆਉਂਦੀਆਂ ਹੈਗੀਆਂ।
ਆਹ ਨਾ ਦੋ ਕੰਮ ਕਰਦਾ ਆ ਛੱਡੀ, ਜੇ ਐਂ ਕਰ ਲੈ ਤਾਂ ਇਹ ਮਤਲਬ ਡ- ਡੰਡਾ ਹੁੰਦਾ, ਜੇ ਐਂ ਕਰ ਲੈ
ਨਹੀਂ ਉਹ ਤਾਂ ਮੈਂ ਦਾਰੂ ਪੀ ਕੇ ਰਾਤ ਨੂੰ ਮੇਰਾ ਤਾਂ ਕੁੱਟ ਕੁੱਟ ਕੇ ਕਰੂੰਡਰ ਕਰ ਦੂਗਾ ਮਰਨਾ।
ਝਾੜੂ ਪੁੱਠਾ ਕਰ ਲੈ।
ਨਹੀਂ ਬਾਹਲੀ ਦਾਰੂ ਪੀ ਕੇ ਬੋਲਦਾ ਹੈ।
ਦਾਰੂ ਪੀ ਕੇ ਕਿਵੇਂ ਬੋਲਦਾ? ਮ- ਇੱਕ ਦਿਨ ਲੈ ਲਾ ਗੋਡਾ ਥੱਲੇ। ਤੂੰ ਕੀ ਮਾੜੀ ਧੀਣੀ ਆ?
ਨੀ ਗੋਡਾ ਥੱਲੇ ਕਿੱਥੇ ਲੱਤਾ ਜਾਂਦਾ ਹੈ?
ਆ ਤੂੰ ਕੀ ਮਾੜੀ ਧੀਣੀ ਕਿਸੇ ਪਾਸਿਓਂ?
ਨਹੀਂ ਡਾਂਗ ਚੱਕ ਲੈਂਦਾ ਮਰਨਾ, ਦੇਖਦਾ ਵੀ ਨਹੀਂ ਉਹ ਕਿੱਥੇ ਵੱਜਣੀ ਹੈ।
ਹਾਂ, ਤੂੰ ਤਾਂ ਤੂੰ ਕਹੀਂ ਕਹਿੰਦਾ ਭੈਣ ਦਾ ਖਸਮ ਜ਼ਮੀਨ ਡੱਕਾ ਤੋੜਦਾ ਨੀ, ਮੈਨੂੰ ਕਹੀਂ ਗਾਲ ਕੱਢ ਦੇ, ਮੈਥੋਂ ਗਾਲ ਨਿਕਲ ਗਈ, ਗੁੱਸਾ ਨਾ ਕਰੀ।
ਚੱਲ ਨੀ ਗਾ ਗੁੱਸਾ ਤਾਂ ਕਾਹਦੀ ਹੈ, ਹੈ ਹੀ ਇਹੀ ਜਾ ਨਕੰਮਾ, ਹਜੇ ਤੱਕ ਨਹੀਂ ਆਇਆ ਹੈਗਾ।
ਹਾਂ ਹਾਂ, ਮੈਂ ਤਾਂ ਬਲਾਈ ਗੁੱਸਾ ਚੜਦਾ ਉਹ ਤੇ।
ਚੱਲ ਹੋਰ ਚਾਹ ਪੀ ਕੇ ਵਗ ਜੀ। ਨੀ
ਨਹੀਂ ਚਾਹ ਨੀ, ਚੱਲ ਪਾਣੀ ਪਿਆ ਦੇ ਘੁੱਟ ਕੁ ਲਿਆ।
ਨਹੀਂ ਆ ਜਾ, ਬਾਹਲੀ ਗਰਮੀ ਪੈਂਦੀ ਹੈ ਸੱਚੀ ਗੱਲ ਆ, ਮਸਾਂ ਕੰਮ
ਚੱਲ ਹੋਰ ਨਹੀਂ, ਸੱਚ ਤੈਨੂੰ ਗੱਲ ਦੱਸਾਂ, ਉਹਨਾਂ ਦੀ ਕੁੜੀ ਦਾ ਮੁਸਕ ਨਹੀਂ ਨਿਕਲਿਆ।
ਨਹੀਂ ਮੁਸਕ ਕਿੱਥੋਂ ਨਿਕਲਣਾ ਹੈ? ਹੁਣ ਨਹੀਂ ਮੁਸਕ ਮੁਸਕ ਹੁਣ ਤਾਂ ਭੁੱਲ ਜਾਣਾ ਉਹ।
ਹਾਂ, ਨਹੀਂ ਮੈਂ ਕਿਹਾ ਨੱਕ ਤੋਂ ਵੱਖੀ ਨਹੀਂ ਸੀ ਉੱਠਣ ਦਿੰਦੇ, ਕਹਿੰਦੇ ਸੀ।
ਹਾਂ ਹੁਣ ਬੋਲਣ ਜੋਗੇ ਨਹੀਂ ਰਹੇ ਹੈਗੇ।
ਹਾਂ, ਤੇ ਹੁਣ ਗ-
ਆ ਕੱਲ ਮੈਨੂੰ ਟੱਕਰੀ ਸੀਗੀ, ਨੀਵੀਂ ਪਾ ਕੇ ਲੰਘੀ ਜਾਂਦੀ ਸੀ।
ਗੱਡੀਆਂ ਲੈ ਕੇ ਰੋਜ਼ ਜਾਂਦੇ ਭਾਲਣ।
ਅੱਛਾ ਹੁਣ ਨਹੀਂ ਲੱਭਦੀ ਹੈ, ਹੁਣ ਤਾਂ ਨਾ- ਹੁਣ ਤਾਂ ਤੱਤਰ ਹੋ ਗਈ ਉਹ, ਹੁਣ ਨਹੀਂ ਲੱਭਦੀ ਹੈਗੀ ਕਿਸੇ ਪਾਸੇ।
ਹਾਂ ਹੈਂ, ਹਾਂ ਨਹੀਂ ਉਹ ਉਹੀ ਤਾਂ ਗੱਲ ਹੈਗੀ। ਉਹ ਦੂਜਿਆਂ ਨੇ ਵੀ ਹਟਾ ਲਈ ਕੁੜੀ ਨਾਲੋਂ।
ਨਹੀਂ ਉਹਨਾਂ ਨੇ ਤਾਂ ਹਟਾਉਣੀ ਹੈ ਦੀ।
ਆਹੋ, ਕਹਿੰਦੇ ਕਿ ਵੀ ਅਸੀਂ ਤਾਂ ਤੂੰ ਭਾਈ ਅਸੀਂ ਤੇਰਨ ਤੋਰ ਦੇ ਕੁੜੀ ਟਿਊਸ਼ਨ ਤੇ ਲੱਗੀ ਹੋਈ ਸੀ ਜਿਹੜੀ ਕੁੜੀ, ਤੇ ਟਿਊਸ਼ਨ ਤੋਂ ਵੀ ਹਟਾ ਲਈ।
ਹੂੰ ਉਹ ਤਾਂ ਫਿਰ ਹਟਾਉਣੀ ਦੀ, ਅਗਲਾ ਕਹਿੰਦਾ ਕਿਤੇ ਇਹ ਵੀ ਸਾਡੇ ਵਾਲੀ ਨੂੰ ਵੀ ਖਰਾਬ ਹੋ ਜੇ।
ਹਾਂ, ਡਰਦਿਆਂ ਨਹੀਂ ਹਟਾ ਲਈ ਉਹ ਤਾਂ ਫਿਰ ਉਹ ਤਾਂ ਬਾਕੀ ਹੁਣ ਡਰਦਿਆਂ ਨਹੀਂ ਹਟਾ ਲਈ।
ਆ ਫਿਰ ਅਗਲਾ ਕਹਿੰਦਾ ਵੀ ਸਾਡੀ ਨਾ ਕੁੜੀ ਨਿਕਲ ਜੇ ਕਿਤੇ, ਹੁਣ ਜਦੋਂ ਪਤਾ ਹੀ ਹੁੰਦਾ ਲਵੇ।
ਹਾਂ, ਵੀ ਕਿਤੇ ਵੀ ਕਿਤੇ ਵਗ ਨਾ ਜਾਵੇ। ਨੀ ਭੈਣੇ, ਕੀ ਕਲਯੁਗ ਆਇਆ ਨੀ, ਰੱਬ ਲੈਣ ਆਇਆ ਪਿਆ।
ਹੂੰ ਸਹੀ ਗੱਲ ਆ।
ਸਹੀ ਗੱਲ ਆ ਲੋਕਾਂ ਨੂੰ ਤਾਂ।
ਇੱਕ ਇੰਨਾ ਲੋਹੜਿਆਂ ਦੀ ਗਰਮੀ ਪੈਂਦੀ, ਮੈਂ ਤਾਂ ਗਰਮੀ ਦੇਖ ਦੇਖ ਕੇ ਦੌਰੇ ਪਈ ਜਾਂਦੇ ਸਾਰਾ ਦਿਨ।
ਹੋਰ ਨਹੀਂ, ਚੱਲ ਕੋਈ ਨਾ, ਤੂੰ ਤਾਂ ਬਾਹਲੀ ਗਰਮੀ ਮੰਨਦੀ ਆ, ਮੈਨੂੰ ਤਾਂ ਲੱਗਦੀ ਨੀ।
ਬਾਹਲੀ ਗਰਮੀ ਨਹੀਂ, ਇੱਕ ਦਿਨ ਗਈ ਤੀ ਉਦਣ ਖੇਤ ਪਹਿਲੇ ਦਿਨ।
ਫਿਰ ਖੇਤ ਕਿਵੇਂ ਜਾਂਦੀ ਆ? ਹਾਂ।
ਮੈਂ ਕੀ ਰੋਜ਼ ਤੁਰੀ ਫਿਰਦੀ ਆ? ਉਦਣ ਹੀ ਕਹਿੰਦੀ, ਕਹਿੰਦਾ ਰੋਟੀ ਫੜਾਇਆ ਜਾ ਕੇ ਆ ਜਾ, ਤਾਂ ਕਰਕੇ ਵਗ ਗਈ।
ਅੱਛਾ ਅੱਛਾ,
ਮੈਂ ਨਹੀਂ ਜਾਂਦੀ ਹੁਣ, ਮੈਂ ਤਾਂ ਘੱਟ ਹੀ ਜਾਂਦੀ ਖੇਤ ਖੂਤ।
ਚੱਲ ਕੋਈ ਨਾ, ਫਿਰ ਰੋਟੀ ਤਾਂ ਫੜਾਉਣੀ ਐ।
ਹਾਂ,
ਨਹੀਂ ਫਿਰ ਉਹ ਬ- ਬ- ਕਹੀਂ ਕਹਿੰਦੇ ਉਹਦੇ ਕਿ ਗੋਡੇ ਟੁੱਟੇ ਨੇ, ਉਹ ਤੇ ਆ ਜਾ ਕਰੇ ਸਾਈਕਲ ਸੁੰਕਲ ਤੇ ਆ ਕੇ ਲੈ ਜਾ ਕਰੇ।
ਨਹੀਂ ਆਉਂਦਾ ਨਹੀਂ, ਕਦੇ ਕਦੇ ਤਾਂ ਵਿਚਰ ਕੇ ਬਹਿ ਜਾਂਦਾ, ਕਦੇ ਕਦੇ ਚੰਗਾ ਭਲਾ ਰੋਟੀ ਨਾਲ ਹੀ ਲੈ ਜਾਂਦਾ ਤੜਕੀ।
ਹਾਂ, ਨਾਲ ਹੀ ਉਹਨੂੰ ਕਹਿੰਦਾ ਜਿਹੜਾ ਮੁੰਡਾ ਰੱਖਿਆ ਸੀਗਾ ਉੱਥੇ ਕੰਮ ਤੇ, ਉਹਨੂੰ ਕਹਿੰਦਾ ਭਾਈ ਰੋਟੀ ਫੜ ਲਿਆ ਘਰੋਂ ਚੱਕ ਲੈ।
ਨਹੀਂ ਫਿਰ ਐਂ ਸੀਗਾ ਵੀ ਚੱਲ ਦ- ਘੰਟਾ ਦੋ ਘੰਟੇ ਕੰਮ ਕਰ ਲੂ ਉਹਦਾ ਸੁਨੇਹਾ ਜਾ ਕੇ, ਨਹੀਂ ਤੈਨੂੰ ਪਤਾ ਹੀ ਹੈ ਦਿਹਾੜੀ ਘੱਟ ਕੰਮ ਕਰਦੇ ਨੇ।
ਹਾਂ ਉਹ ਤਾਂ ਠੀਕ ਲੈ, ਮਰਨਾ ਕਿਤੇ ਆ ਵੀ।
ਹੂੰ,
ਦੀਦੀ ਮੈਨੂੰ ਪਾਣੀ ਪਿਆ ਘੁੱਟ, ਮੈਂ ਜਾਵਾਂ ਜਲਦੀ।
ਚੱਲ ਨੀ
ਲੈ, ਆ ਗਿਆ ਨੀ।
ਲੈ ਆ ਗਿਆ।
ਹੂੰ, ਲੈ ਮੈਂ ਤਾਂ ਜਾਂਦੀ।
ਬਹਿ ਜਾ,
ਬਾਈ ਜਾਓ ਭਾਈ, ਬਾਈ ਜਾਓ ਬਾਈ।
ਨਹੀਂ ਨਹੀਂ ਬਸ ਨਾ ਜੀ, ਬਸ ਬਸ ਫੇਰ ਆਉਂਗੀ ਚੰਗਾ।
ਬਹਿ ਜਾ।
ਜਾ ਭੱਜ ਜਾ ਭਾਈ ਭੱਜ।
ਆਹੋ।
ਠੀਕ ਆ, ਲਿਆ ਪਾਣੀ, ਲਿਆ ਪਾਣੀ।
ਪਾਣੀ ਪੀਣਾ ਉਸਨੇ? ਨਹੀਂ ਨਹੀਂ, ਬਾਹਲਾ ਹੀ ਟਾਈਮ ਲਾਇਆ ਆ। ਆਈ ਜਾ ਕਿੱਥੇ ਬਹਿ ਨਾ ਜਾ ਕੇ।
ਉਹ ਕੋ ਮੈਂ ਤਾਂ ਉੱਥੇ ਸੱਤ ਚ ਡੀਕੀ ਗਿਆ ਵੀ ਅੱਜ ਕੋਈ ਤਾਂ ਤੂੰ ਖੇਡਣਾ, ਕੋਈ ਆਈ ਨਹੀਂ ਅੱਜ।
ਕਿਉਂ ਇੰਨਾ ਫਿਰ ਟਾਈਮ ਕਿੱਥੇ ਲਾਇਆ ਜੇ ਕੋਈ ਆਇਆ ਨਹੀਂ?
ਉੱਥੇ ਬੈਠਾ ਦੇਖੀ ਗਏ ਆਉਂਦੇ ਜਾਂਦੇ ਨੂੰ, ਮੈਂ ਤਾਂ ਆਉਂਦੇ ਜਾਂਦਾ ਕੋਈ ਮਿੱਤਰ ਸੱਜਣ ਮਿਲ ਜਾਂਦਾ, ਕੋਈ ਗੱਲ ਹੀ ਪੈ ਜਾਂਦਾ।
ਆਹੋ ਆਹੋ, ਐ ਨਹੀਂ ਪਤਾ ਤਾਂ ਜਨਾਨੀਆਂ ਦੇ ਝਾਕੀਆਂ ਮਾਰਦਾ ਹੋਇਆ ਬੈਠਾ ਉੱਥੇ।
ਆਹ ਕੁੱਤੇ ਭਕਾਈ ਨਾ ਕਰਿਆ ਕਰ, ਮੈਥੋਂ ਪਿੱਛੇ ਦਿਨ ਖਾ ਲੇਗੀ।
ਉਹ ਮੈਨੂੰ ਮੈਂ ਜਾਣਦੀ ਆ।
ਮੈਂ ਕਹਿੰਦਾ ਸੀਗਾ ਇਹ ਕਿਵੇਂ ਆ ਗਈ?
ਹੂੰ,
ਮੈਂ ਕਿਹਾ ਇਹਨੂੰ ਨਾ ਵੜਿਆ ਕਰ, ਮੈਂ ਤੈਨੂੰ ਪੰਦਰਾਂ ਵਾਰ ਕਿਹਾ।
ਕਿਉਂ
ਇਹ ਮੇਰੇ ਨਾਲ ਇਹ ਕਬੂਤ ਨਹੀਂ ਚਲਾਣੇ ਚਾਹੀਦੀ ਤੈਨੂੰ, ਮੈਂ ਕਿਹਨਾਂ ਕਹਿੰਦਾ ਵਾਹ, ਮੈਨੂੰ ਲੱਗਦੀ ਆ ਭੈੜੀ ਇਹ, ਇਹ ਚੁਗਲਖੋਰ ਹੈ, ਇਹਨੂੰ ਨਾ ਵਾੜਿਆ ਕਰ।
ਨਾ ਆਹੀ ਤੈਨੂੰ ਕੀ ਕਹਤਾ ਇਹਨੇ? ਉਧਰ ਦਾ ਤੂੰ ਬੜਾ ਚਾਅ ਨਾਲ ਕਹਿੰਦਾ ਸੀ ਵੀ ਆ ਜਾ ਖੇਤ ਕੱਦੂ ਚ- ਤੜਾ ਦੂੰਗਾ, ਫਲਾਣਾ ਤੜਾਵਾ ਦੂੰਗਾ।
ਉਹ ਕੱਦੂ ਹੋਣਾ ਹੈ, ਗਰੀਬ ਗੁਰਬੇ ਨੂੰ ਐ ਇਹਦਾ ਨਹੀਂ ਹੁਣ ਕਿਹਾ ਜਾਂਦਾ ਵੀ ਨਾ ਭਾਈ ਤੋੜ ਕੇ ਨਾ ਲੈ ਕੇ ਜਾਓ।
ਫਿਰ ਹੁਣ ਐਡੀ ਛੇਤੀ ਕੀ ਹੋ ਗਿਆ ਵੀ ਘਰੇ ਨਾ ਵੜਨ ਦੇ ਇਹਨੂੰ?
ਕੱਦੂ ਤੋੜਦੀ ਆ ਤੋੜ ਲੈਂਦੇ, ਚੱਲ ਭਾਈ ਹੁਣ ਐ ਤਾਂ ਨਹੀਂ ਫਿਰ ਘਰੇ ਤਾਂ ਨਹੀਂ ਬਾੜੀ ਦਾ ਹਰੇਕ ਨੂੰ, ਤੂੰ ਤਾਂ ਇੱਥੇ ਲੈ ਕੇ ਬਹਿ ਜਾਂਦੀ ਆ।
ਉਹ ਤਾਂ ਲੰਘੀ ਜਾਂਦੀ ਸੀ, ਮੈਂ ਤਾਂ ਝਾੜੂ ਮਾਰਦੀ ਸੀ ਬਾਹਰ ਚ। ਮੈਂ ਕਿਹਾ ਆ ਜਾ ਚਾਹ ਪੀ ਕੇ ਵਗ ਜੀ। ਕਹਿੰਦੀ ਨਾ ਬਸ ਪ- ਪਾਣੀ ਪਿਆ ਦੇ ਬਸ, ਇੱਥੇ ਦੋ ਮਿੰਟ ਬੈਠ ਗਈ।
ਹੂੰ
ਮੈਂ ਤੂੰ ਤਾਂ ਕੋਈ ਦਿਨ ਕੱਦੂ ਨਹੀਂ ਲੈਣ ਗਈ ਖੇਤ?
ਫੇਰ
ਕਹਿੰਦੀ ਨਾ ਮੈਂ ਤਾਂ ਗਈ ਨਹੀਂ।
ਹੂੰ ਨਾ ਨਾ, ਇਹਨਾਂ ਕਿੱਥੇ ਗਈ ਆ, ਤੂੰ ਆਈ ਤੇ ਉਹਦਾ ਉੱਥੇ ਕੱਲੀ, ਹੋਰ ਕੀ ਲਿਆਉਣਾ ਉੱਥੇ?
ਸੱਚੀ ਨਹੀਂ ਗਈ?
ਹੋਰ ਤਾਂ ਮੈਂ ਜਨਾਨੀ ਨੂੰ ਛੇਤੀ ਵੜਨ ਨਹੀਂ ਦਿੰਦਾ ਉੱਥੇ।
ਮੈਨੂੰ ਤਾਂ ਲੱਗਦਾ ਨਹੀਂ ਹੈਗਾ। ਆਹੋ, ਵੜਨ ਨਹੀਂ ਦਿੰਦਾ ਹੈਗਾ।
ਹਾਂ, ਤੈਨੂੰ ਤਾਂ ਉਹੀ ਵਹਿਮ ਪਾਈ ਜਾਂਦਾ ਵੀ ਭਾਵੇਂ ਦਾ।
ਮੈਨੂੰ ਤਾਂ ਅੱਗੇ ਵਹਿਮ ਪੈ ਜਾਂਦਾ।
ਹੂੰ ਹੋਰ
ਟਾਈਮ ਤੇ ਘਰੇ ਆ ਕੇ ਰੋਟੀ ਰੋਟੀ ਖਾ ਕੇ, ਠੰਡੀ ਹੋ ਗਈ ਰੋਟੀ, ਕਦੋਂ ਦੀ ਪਕਾਈ ਪਈ ਐ।
ਰੋਟੀ ਨੂੰ ਤਾਂ ਹੁਣ ਜੀ ਨਹੀਂ ਕਰਦਾ, ਪਤਾ ਨਹੀਂ ਗਰਮਾਇਸ਼ ਜੀ ਭਰੀ ਪਈ ਆ ਮੇਰੇ ਤਾਂ ਸੱਚੀ ਸੁਣ। ਮੈਂ ਤਾਂ ਡਾਕਟਰ ਦੇ ਜਾ ਕੇ ਦਵਾਈ ਲੈ ਕੇ ਆਉਣਾ, ਨਾਲੇ ਮੈਂ ਕਰਾਇਆ ਆਪਣਾ ਬੀਪੀ ਜਿਹਾ ਚੈੱਕ।
ਚੱਲ ਲਿਆ ਦਵਾਈ।
ਤੂੰ ਦੱਸ।
ਬਸ ਠੀਕ ਆ, ਵਧੀਆ। ਮੈਂ ਤਾਂ ਠੀਕ ਹੈ, ਤੂੰ ਹੀ ਜਾ, ਤੈਨੂੰ ਜੜਾ ਕਰਦਾ
ਨਾ ਮੈਂ ਕਹਿੰਦਾ ਸੰਧਾਰਾ ਸੰਧੂਰਾ ਜਿਹਾ ਤੇਰਾ ਆਈ ਨਹੀਂ ਐਤਕੀ।
ਆ ਜਾਊਗਾ ਸੰਧਾਰਾ। ਹੁਣ ਹਜੇ ਸੰਧਾਰਾ ਦੀਵਾਲੀ ਤਾਂ ਇੰਨਾ ਟਾਈਮ ਪਿਆ, ਸੰਧਾਰੇ ਨੂੰ ਐਡੀ ਛੇਤੀ ਕੀ ਹੋ ਗਿਆ?
ਹੂੰ ਉਹਨਾਂ ਨੇ ਮੈਨੂੰ ਤੇਰੇ ਵਾਲੀ ਭੈਣ ਦਾ ਫੋਨ ਆਇਆ ਸੀਗਾ, ਰਾਣੋ ਦਾ।
ਕੀ ਕਹਿੰਦੀ? ਹਾਂ,
ਉਹ ਕਹਿੰਦੀ ਵੀ ਮੈਂ ਆ ਕੇ ਜਾਊਂਗੀ ਜੀਜੇ।
ਆ ਜਾਊਗੀ ਫਿਰ।
ਹਾਂ, ਮੇਰੇ ਛਾਲ ਜੀ ਕਿਸੇ ਦਾ ਤਾਂ ਚਾਅ ਮਨਾ ਲਿਆ ਕਰ।
ਹਜੇ ਤਾਂ ਚਾਅ ਤਾਂ ਮੈਂ ਤਾਂ ਮਨਾਵਾਂ, ਮੈਨੂੰ ਤਾਂ ਡਰ ਲੱਗਦਾ ਰਹਿੰਦਾ ਹੈ ਸਾਰਾ ਦਿਨ ਕਿ ਵੀ ਕੋਈ ਕਿਤੇ ਹੋਰ ਕਾਂਡ ਨਾ ਹੋ ਜੇ।
ਗਾਂਢ ਤਾਂ
ਹਾਂ, ਚਾਅ ਕਾਹਦਾ ਮਨਾਵਾਂ ਮੈਂ?
ਗਾਂਢ ਮਕਲਾਵੇ ਦਾ ਹੁਣ ਮਰੀ ਜਾਂਦੀ।
ਨਾ ਤੂੰ ਜਾ ਦਵਾਈ ਲੈ ਜਾ, ਦਵਾ ਘੱਟ ਖਾਇਆ ਕਰ।
ਹਾਂ ਚੱਲ ਮੈਂ ਜਾ ਕੇ ਆਉਣਾ, ਮੈਂ ਦਵਾਈ ਲੈ ਕੇ ਆ ਗਿਆ ਬਸ।
ਆਹੋ, ਦਵਾਈ ਨੂੰ ਚੱਲਿਆ ਤੇਰੇ ਕੋੜ, ਮੈਨੂੰ ਨਹੀਂ ਲੱਗਦਾ ਹੈਗਾ।
ਤੂੰ ਰੋ ਐਨੇ ਚਾਹ ਬਣਾ ਲਾ, ਚਾਹ ਫਿਰ ਆ ਕੇ ਮੈਂ ਗੋਲੀ ਲੈ ਕੇ ਚਾਹ ਪੀ ਕੇ ਪਾਉਂਗਾ ਫਿਰ। ਹੋਰ ਕੀ ਆ, ਚੰਗਾ।
ਚੱਲ ਚੰਗਾ, ਆਹੋ ਜਾਇਆ।
ਹਾਂ।
ਮਰਨੇ ਦਾ ਕਾਹਨੂੰ ਕੁਛ ਦੁੱਖਦਾ ਹੋਊਗਾ, ਫਿਰ ਨਾ ਹੋਣਾ ਕਿਸੇ ਤੀਵੀਂ ਮਗਰ ਰੁੜ ਜਾਣੇ, ਲਹੂ ਪੀ ਛੱਡਿਆ।